ਮੇਰੇ ਪਿੰਡ ਨਾ ਇੱਕ ਮਕਾਨ ਆ ਜੀ। ਮੈਂ ਜਦ ਤੋਂ ਹੋਸ਼ ਸੰਭਾਲੀ ਆ, ਮੈਂ ਨਹੀਂ ਵੇਖਿਆ ਇਸ ਪਿੰਡ 'ਚ ਕਿਸੇ ਨੂੰ ਗੇੜਾ ਮਾਰਦੇ ਇਸ ਮਕਾਨ ਦੇ ਅੰਦਰ। ਕਿਹਦਾ ਹੈ, ਕਿਹਦਾ ਨਹੀਂ ਹੈ, ਕੁਛ ਨਹੀਂ ਪਤਾ। ਬਾਹਰ ਗਏ ਹੋਏ ਆ, ਸੈੱਟ ਆ ਬਿਲਕੁਲ। ਕਿਸੇ ਬੱਚੇ ਨੂੰ, ਕਿਸੇ ਦੇ ਓਨਰ ਨੂੰ ਮੈਂ ਨਹੀਂ ਕਦੇ ਦੇਖਿਆ। ਖੰਡਰ ਬਣ ਗਿਆ, ਫੁੱਲ, ਬੂਟੇ, ਪੱਤੀਆਂ, ਪਤਾ ਨਹੀਂ ਕੀ ਕੁਛ ਪਿਆ। ਮੈਂ ਅੱਜ 40 ਸਾਲਾਂ 'ਚ ਪਹਿਲੀ ਵਾਰ ਗਿਆ ਇਹਦੇ ਅੰਦਰ। ਮੈਂ ਕਿਹਾ ਦੇਖਾਂ ਕੀ ਹੈ, ਕੀ ਨਹੀਂ। ਮਕਾਨ ਨਾ ਕਿਸੇ ਨੂੰ ਉਡੀਕ ਰਿਹਾ ਹੁੰਦਾ, ਪਰ ਮੈਨੂੰ ਨਹੀਂ ਲੱਗਦਾ ਵੀ ਕੋਈ ਆਊਗਾ। ਮੈਨੂੰ ਬੜਾ ਨਾ ਅਜੀਬ ਜਿਹਾ ਫੀਲ ਹੋਇਆ ਦੇਖ ਕੇ। ਜਿੱਦਾਂ ਪੁਰਾਣੇ ਸਮਿਆਂ ਦੇ ਮਕਾਨ, ਕਿੰਨਾ ਪਿਆਰ ਮੁਹੱਬਤ ਹੋਣਾ ਇੱਥੇ, ਹੈ ਨਾ? ਮਤਲਬ ਨਾ ਜਿੱਦਾਂ ਮਕਾਨ ਨੂੰ ਵੇਟ ਕਰ ਰਿਹਾ ਹੁੰਦਾ ਕਿਸੇ ਦੀ, ਕੋਈ ਆ ਕੇ ਮੈਨੂੰ ਵੇਖੂਗਾ, ਮਿਲੂਗਾ, ਪਰ ਨਹੀਂ। ਪਤਾ ਨਹੀਂ ਪੰਜਾਬ ਦੇ ਕਿੰਨੇ ਪਿੰਡ ਹੋਣੇ ਆ ਜਿੱਥੇ ਐਦਾਂ ਦੇ ਮਕਾਨ ਪਏ।